ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Study & Info ਤੁਹਾਡਾ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਤੁਹਾਡਾ B P T ਦਾ ਟੈਸਟ ਹੈ ਜਿਹੜਾ ਅਠਾਈ ਤਰੀਕ ਨੂੰ ਹੋਣ ਜਾ ਰਿਹਾ ਹੈ, ਠੀਕ ਹੈ। ਹੁਣ ਸਿਰਫ ਤੇ ਸਿਰਫ ਤੁਹਾਡੇ ਕੋਲ ਪੰਦਰਾਂ ਦਿਨ ਬਾਕੀ ਨੇ, ਠੀਕ ਹੈ। ਇਹਨਾਂ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਤੁਸੀਂ ਫਾਈਨਲ ਟੱਚ ਕਿਵੇਂ ਦੇ ਸਕਦੇ ਹੋ ਆਪਣੀ ਤਿਆਰੀ ਨੂੰ, ਠੀਕ ਹੈ। ਸਭ ਤੋਂ ਪਹਿਲਾਂ ਪੰਦਰਾਂ ਦਿਨ ਡੇਲੀ ਤੁਸੀਂ ਕੀ ਕਰਨਾ ਹੈ, ਜਦੋਂ ਵੀ ਸਵੇਰੇ ਤੁਸੀਂ ਉੱਠਦੇ ਹੋ, ਜੇ ਮੰਨ ਲਓ ਤੁਹਾਡਾ ਜਿੰਨੇ ਵਜੇ ਦਾ ਵੀ ਟਾਈਮ ਉੱਠਣ ਦਾ, ਉਸ ਤੋਂ ਤੁਸੀਂ ਅੱਧਾ ਘੰਟਾ ਪਹਿਲਾਂ ਉੱਠੋ, ਠੀਕ ਹੈ, ਤਾਂ ਕਿ ਜਿਹੜਾ ਤੁਸੀਂ ਇਹ ਵਾਲਾ ਪਾਰਟ ਸਵੇਰੇ ਸਵੇਰੇ ਕਵਰ ਕਰ ਸਕੋ। ਅੱਧਾ ਘੰਟਾ ਪਹਿਲਾਂ ਉੱਠ ਕੇ ਤੁਸੀਂ ਕੀ ਕਰਨਾ ਹੈ, ਠੀਕ ਹੈ, ਜਿੰਨੇ ਵੀ ਤੁਹਾਡੇ B N S ਦੇ ਸੈਕਸ਼ਨ ਹੋ ਗਏ, ਠੀਕ ਹੈ, ਉਸ ਤੋਂ ਬਾਅਦ B N S S, ਠੀਕ ਹੈ, ਉਸ ਤੋਂ ਬਾਅਦ ਤੁਹਾਡਾ P P R ਹੋ ਗਿਆ, ਠੀਕ ਹੈ। ਜੇ ਬਾਕੀ ਸੈਕਸ਼ਨ ਵੀ ਤੁਸੀਂ ਕਰ ਸਕਦੇ ਆ ਤਾਂ ਉਹ ਜ਼ਿਆਦਾ ਵਧੀਆ ਹੈ, ਠੀਕ ਹੈ। P P R ਵਾਲਾ ਪਾਰਟ, ਬਾਕੀ ਸੈਕਸ਼ਨ ਵੀ ਥੋੜ੍ਹੇ ਥੋੜ੍ਹੇ ਨੇ ਨਾਲ, ਉਹ ਵੀ ਰੱਖ ਲਓ, ਠੀਕ ਹੈ। ਇਹਨਾਂ ਸਾਰਿਆਂ ਦੇ ਹੈਡਿੰਗ ਜਿਹੜੇ ਤੁਸੀਂ ਇੱਕ ਤੋਂ ਲੈ ਕੇ ਜਿੰਨੇ ਤੁਹਾਡੇ ਬਣਦੇ ਆ, ਜਿਵੇਂ ਤਿੰਨ ਪੁਆਇੰਟ ਪੰਜ ਤੋਂ B N S ਸ਼ੁਰੂ ਹੋ ਜਾਂਦਾ, ਤਿੰਨ ਪੁਆਇੰਟ ਪੰਜ ਤੋਂ ਲੈ ਕੇ B N S ਤੁਹਾਡਾ ਤਿੰਨ ਸੌ ਚੁਤਾਲੀ ਤੱਕ ਤੁਸੀਂ ਜ਼ਬਾਨੀ ਆਪਣੇ ਮਾਈਂਡ ਵਿੱਚ ਜਾਂ ਬੋਲ ਕੇ ਰੀਡ ਕਰਨਾ ਹੈ, ਠੀਕ ਹੈ। ਵੀ ਸਭ ਤੋਂ ਪਹਿਲਾਂ ਕਿਵੇਂ ਕਰ ਸਕਦੇ ਹੋ ਤੁਸੀਂ ਇਸ ਨੂੰ, ਤਿੰਨ ਪੰਜ ਕੀ ਹੈ, ਠੀਕ ਹੈ, ਉਸ ਤੋਂ ਬਾਅਦ ਚੌਂਤੀ ਕੀ ਹੈ, ਪੈਂਤੀ, ਛੱਤੀ, ਸੈਂਤੀ, ਅਠਾਈ, ਇੱਕ ਇੱਕ ਜਿਹੜਾ ਤੁਹਾਡਾ ਆਪਣਾ ਸੈਕਸ਼ਨ ਹੈ, ਠੀਕ ਹੈ, ਸਾਰੇ ਦੇ ਸਾਰੇ ਤੁਸੀਂ ਬੋਲ ਕੇ ਦੇਖਣੇ ਆ, ਜ਼ਬਾਨੀ ਬੋਲ ਕੇ ਦੇਖਣੇ ਆ ਬਿਨਾਂ ਦੇਖੇ ਤੋਂ, ਠੀਕ ਹੈ। ਜਿਹੜੇ ਕੈਂਡੀਡੇਟਾਂ ਨੂੰ ਹਲੇ ਸੈਕਸ਼ਨ ਚੰਗੀ ਤਰ੍ਹਾਂ ਯਾਦ ਨਹੀਂ ਹੋਏ, ਠੀਕ ਹੈ, ਹੈਡਿੰਗ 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 ਸੈਕਸ਼ਨਾਂ ਦੇ ਚੰਗੀ ਤਰ੍ਹਾਂ ਯਾਦ ਨਹੀਂ ਹੋਏ, ਉਹ ਪਹਿਲੇ ਤਿੰਨ ਤੋਂ ਚਾਰ ਦਿਨ ਚੰਗੀ ਤਰ੍ਹਾਂ ਇਹਨਾਂ ਨੂੰ ਯਾਦ ਕਰ ਸਕਦੇ ਨੇ। ਪਰੰਤੂ ਆਉਣ ਵਾਲੇ ਪੰਦਰਾਂ ਦਿਨ ਤੁਹਾਡਾ ਇਹ ਕੰਮ ਹੰਡਰਡ ਪਰਸੈਂਟ ਹੋਣਾ ਚਾਹੀਦਾ ਕਿ ਸਵੇਰੇ ਉੱਠ ਕੇ ਜਿੰਨਾ ਤੁਹਾਡਾ ਲਾਅ ਦਾ ਸਿਲੇਬਸ ਹੈ, ਠੀਕ ਹੈ, ਜਿਹਦੇ ਵਿੱਚ ਕੀ ਕੀ ਹੋ ਗਿਆ ਤੁਹਾਡਾ B N S, B N S S, P P R, M V act, Excise act ਜਿਹੜਾ ਤੁਹਾਡਾ ਡਿਸਟ੍ਰਿਕਟ ਕੇਡਰ ਵਾਲਿਆਂ ਦਾ ਹੈਗਾ ਹੈ, ਠੀਕ ਹੈ, ਇਹ ਸਾਰਿਆਂ ਦੇ ਹੈਡਿੰਗ ਜਿਹੜੇ ਤੁਸੀਂ ਜ਼ਬਾਨੀ ਇੱਕ ਸੀਰੀਜ਼ ਤੋਂ ਲੱਗ ਜਾਇਆ ਕਰੋ ਰੋਜ਼ ਸਵੇਰੇ ਉੱਠ ਕੇ, ਤਿੰਨ ਪੰਜ ਤੋਂ ਚੌਂਤੀ, ਪੈਂਤੀ, ਛੱਤੀ, ਸੈਂਤੀ, ਜਿੰਨਾ ਵੀ ਹੈ ਤਿੰਨ ਸੌ ਚੁਤਾਲੀ ਤੱਕ B N S ਕੰਪਲੀਟ ਕਰੋ ਪਹਿਲਾਂ, ਮਤਲਬ ਕਿ ਜ਼ਬਾਨੀ ਬੋਲ ਕੇ ਦੇਖਣੇ ਸਾਰੇ, ਠੀਕ ਹੈ। ਉਸ ਤੋਂ ਬਾਅਦ ਅੱਗੇ ਜਿਹੜੇ ਸੈਕਸ਼ਨਸ ਆ ਗਏ ਤੀਹ ਇਕੱਤੀ ਤੋਂ ਲੈ ਕੇ B N S S ਤੇ ਆ ਗਏ, ਠੀਕ ਹੈ, ਇੱਕ ਸੌ ਛਿਆਨਵੇਂ ਤੱਕ ਇਹ ਬੋਲ ਕੇ ਦੇਖਣੇ ਆ। ਬੀ ਐਸ ਏ ਦੇ ਤੁਹਾਡੇ ਥੋੜ੍ਹੀ ਹੈ ਸੈਕਸ਼ਨ, ਤਿੰਨ ਚਾਰ ਕੁ ਹੈ, ਠੀਕ ਹੈ। ਉਸ ਤੋਂ ਬਾਅਦ Punjab Police act ਦੇ ਦਸ ਬਾਰਾਂ ਸੈਕਸ਼ਨ ਹੈ, ਹੋ ਜਾਣਗੇ, ਈਜ਼ੀ ਹੋ ਜਾਏਗਾ, ਠੀਕ ਹੈ। Excise act ਦੇ ਦਸ ਸੈਕਸ਼ਨ ਹੈ, ਠੀਕ ਹੈ, ਐਮ ਵੀ ਐਕਟ ਦੇ ਸੈਕਸ਼ਨ ਹੈ ਦੋ ਨੇ। ਇਹ ਸਾਰੇ ਤੁਸੀਂ ਜ਼ਬਾਨੀ ਬੋਲ ਕੇ ਦੇਖਣੇ ਹੈ ਵੀ ਦੋ ਸੌ ਛੇ ਕੀ ਹੈ, ਦੋ ਸੌ ਸੱਤ ਕੀ ਹੈ, ਠੀਕ ਹੈ। ਇਹਦੇ ਨਾਲ ਕੀ ਹੋ ਜਾਏਗਾ, ਇੱਕ ਤੁਹਾਡਾ ਫਲੋ ਬਣ ਜਾਏਗਾ ਕਿ ਜਦੋਂ ਤੁਹਾਡੇ ਪੇਪਰ ਵਿੱਚ ਤੁਹਾਨੂੰ ਕੋਈ ਚੀਜ਼, ਮੰਨ ਲਓ ਕੋਈ ਵੀ ਹੈ, ਤੁਹਾਨੂੰ ਕੋਈ ਸੈਕਸ਼ਨ ਦਿਖਿਆ, ਠੀਕ ਹੈ, ਮੰਨ ਲਓ ਤੁਹਾਨੂੰ ਇਸ ਵਿੱਚੋਂ ਆਪਾਂ ਦੇਖਦੇ ਹਾਂ ਕੋਈ ਚੁਰਾਸੀ ਸੈਕਸ਼ਨ ਦਿਖਿਆ B N S ਦਾ, ਤਾਂ ਇੱਕਦਮ ਤੁਹਾਡੇ ਦਿਮਾਗ ਵਿੱਚ ਗੱਲ ਕਲਿੱਕ ਕਰ ਜਾਏਗੀ ਕਿ ਇਹ ਸੈਕਸ਼ਨ ਇਹ ਚੀਜ਼ ਹੈ, ਠੀਕ ਹੈ। ਇਹਦੇ ਨਾਲ ਕੀ ਹੁੰਦਾ ਹੈ, ਜਦੋਂ ਤੁਸੀਂ ਮੰਨ ਲਓ ਪੇਪਰ ਆਉਂਦਾ ਹੈ, ਮੰਨ ਲਓ ਕੋਈ ਕੁਐਸਚਨ ਹੈ, ਠੀਕ ਹੈ, ਉਹਦੇ ਚਾਰ ਆਪਸ਼ਨ ਨੇ, ਠੀਕ ਹੈ। ਕਈ ਵਾਰੀ ਕੀ ਹੁੰਦਾ, ਆਪਾਂ ਨੂੰ ਕੁਐਸਚਨ ਆਉਂਦਾ ਨਹੀਂ ਹੁੰਦਾ ਹੈ, ਉੱਥੇ ਤੁਸੀਂ ਕੀ ਕਰ ਸਕਦੇ ਹੋ, ਜੇ ਤੁਸੀਂ ਸਾਰਾ ਤੁਹਾਨੂੰ ਯਾਦ ਹੈ, ਜੇ ਤੁਹਾਨੂੰ ਕੁਐਸਚਨ ਨਹੀਂ ਆਉਂਦਾ ਤਾਂ ਇੱਕ ਜਾਂ ਦੋ ਜਿਹੜਾ ਸੈਕਸ਼ਨ ਹੋਏਗਾ ਉਹ ਤੁਹਾਨੂੰ ਪਤਾ ਹੋਏਗਾ ਵੀ ਇਹ ਕੀ ਹੈ। ਮੰਨ ਲਓ ਚੁਰਾਸੀ ਪਚਾਸੀ ਲਾ ਲੈਂਦੇ ਆਪਾਂ ਇੱਥੇ, ਠੀਕ ਹੈ, ਮੰਨ ਲਓ ਕੁਐਸਚਨ ਹੈ ਕੋਈ, ਠੀਕ ਹੈ, ਉਹਦਾ ਆਨਸਰ ਹੈ ਜਿਹੜਾ ਇਹ ਛਿਆਸੀ ਹੈ, ਠੀਕ ਹੈ, ਤੁਹਾਨੂੰ ਪਤਾ ਨਹੀਂ ਹੈ, ਤੁਸੀਂ ਛਿਆਸੀ ਔਰ ਸਤਾਸੀ ਮਤਲਬ ਕਨਫਿਊਜ਼ ਹੋ। ਜੇ ਤੁਹਾਨੂੰ ਇੱਥੇ ਚੁਰਾਸੀ ਪਚਾਸੀ ਦੋਨੋਂ ਆਉਂਦੇ ਹੋਣਗੇ ਤਾਂ ਤੁਸੀਂ ਡਾਇਰੈਕਟ ਇਹਨਾਂ ਨੂੰ ਐਲੀਮੀਨੇਟ ਕਰ ਸਕਦੇ ਹੋ, ਠੀਕ ਹੈ। ਐਲੀਮੀਨੇਟ ਕਰਨ ਨਾਲ ਸਿਰਫ ਤੁਹਾਡੇ ਕੋਲ ਇਹ ਦੋ ਪਾਰਟ ਰਹਿ ਜਾਣਗੇ, ਤਾਂ ਇਹ ਮਤਲਬ ਕਿ ਤੁਸੀਂ ਦੋਨਾਂ ਚੋਂ ਇੱਕ ਜਿਹੜਾ ਫਿਰ ਫਿਫਟੀ ਫਿਫਟੀ ਚਾਂਸ ਉੱਥੇ ਲੈ ਸਕਦੇ ਹੋ, ਠੀਕ ਹੈ। ਇਹ ਜਸਟ ਮੈਂ ਉਹ ਕੁਐਸਚਨ ਲਈ ਕਹਿ ਰਿਹਾ ਜਿਹੜਾ ਕੁਐਸਚਨ ਤੁਹਾਡਾ ਕੋਈ ਅੜ ਗਿਆ, ਠੀਕ ਹੈ। ਵੈਸੇ ਤਾਂ ਆਪਾਂ ਸੋਚ ਕੇ ਚੱਲਾਂਗੇ ਕਿ ਜਿਸ ਤਰ੍ਹਾਂ ਆਪਾਂ ਤਿਆਰੀ ਕਰ ਰਹੇ ਹਾਂ, ਹਰੇਕ ਸੈਕਸ਼ਨ ਆਪਾਂ ਚੰਗੀ ਚੰਗੀ ਤਰ੍ਹਾਂ ਪੜ੍ਹ ਰਹੇ ਹਾਂ, ਠੀਕ ਹੈ, ਇੱਕ ਇੱਕ ਸੈਕਸ਼ਨ ਆਪਣਾ ਕਲੀਅਰ ਹੈ, ਬਿਲਕੁਲ ਟਿਪਸ ਤੇ ਕਰ ਲੈਣਾ ਸਾਰੇ ਇਹ, ਠੀਕ ਹੈ। ਪੰਦਰਾਂ ਦਿਨ ਦੇ ਵਿੱਚ ਵਿੱਚ ਜੇਕਰ ਤੁਸੀਂ ਡੇਲੀ ਕਰੋਗੇ ਇਹ, ਤਾਂ ਹੰਡਰਡ ਪਰਸੈਂਟ ਗਾਰੰਟੀ ਹੈ ਕਿ ਸਾਰੇ ਸੈਕਸ਼ਨ ਜਿਹੜੇ ਤੁਹਾਡੇ ਟਿਪਸ ਤੇ ਹੋ ਜਾਣਗੇ। ਟਿਪਸ ਤੇ ਹੋਣ ਨਾਲ ਕੀ ਹੋਵੇਗਾ ਕਿ ਪੇਪਰ ਵਿੱਚ ਜਦੋਂ ਵੀ ਕੋਈ ਪੇਪਰ ਵਿੱਚ ਕੁਐਸਚਨ ਤੁਹਾਨੂੰ ਦਿਖੇਗਾ, ਇੱਕਦਮ ਤੁਹਾਡੇ ਦਿਮਾਗ ਵਿੱਚ ਇੱਕ, ਦੋ, ਤਿੰਨ, ਚਾਰ ਵਿੱਚੋਂ ਆਨਸਰ ਜਿਹੜਾ ਕਲਿੱਕ ਕਰ ਜਾਵੇਗਾ ਕਿ ਕਿਹੜਾ ਆਨਸਰ ਸਹੀ ਹੈ, ਠੀਕ ਹੈ। ਉਹਦੇ ਨਾਲ ਇੱਕ ਤਾਂ ਟਾਈਮ ਦੀ ਸੇਵਿੰਗ ਹੁੰਦੀ ਹੈ, ਕਿਉਂਕਿ ਐਗਜ਼ਾਮ ਨੂੰ ਇੱਦਾਂ ਨਾ ਮੰਨ ਕੇ ਚੱਲਿਓ ਵੀ ਦੋ ਘੰਟੇ ਦਾ ਐਗਜ਼ਾਮ ਬਹੁਤ ਜ਼ਿਆਦਾ ਟਾਈਮ ਹੈ। ਜਦੋਂ ਜਿਹੜੇ ਕੈਂਡੀਡੇਟ ਨੂੰ ਸਾਰਾ ਪੇਪਰ ਆਉਂਦਾ ਹੋਇਆ ਨਾ, ਉਹਦੇ ਖਾਤਰ ਦੋ ਘੰਟੇ ਬਹੁਤ ਘੱਟ ਹੋ ਜਾਂਦੇ ਆ, ਠੀਕ ਹੈ। ਕਿਉਂਕਿ ਇੱਕ ਪਿੱਛੇ ਤੁਹਾਡਾ ਨਾ ਦੋ ਹਜ਼ਾਰ ਇੱਕੀ ਵਿੱਚ ਡਿਸਟ੍ਰਿਕਟ ਕੇਡਰ ਦਾ ਪੇਪਰ ਆਇਆ ਸੀਗਾ, ਉੱਥੇ ਕੀ ਕੀਤਾ ਸੀ, ਜਿਹੜਾ ਪੇਪਰ ਸੈੱਟ ਕਰਨ ਵਾਲਾ ਸੀਗਾ, ਉਹਨਾਂ ਨੇ ਬਹੁਤ ਹੀ ਲੈਂਥੀ ਪੇਪਰ ਸੈੱਟ ਕਰਤਾ ਸੀਗਾ। ਲੈਂਥੀ ਮੀਨਸ ਕਿ ਚਾਰ ਪੰਜ ਲਾਈਨਾਂ ਦੀ ਤੁਹਾਡੀ ਸਟੇਟਮੈਂਟ ਹੀ ਹੁੰਦੀ ਸੀਗੀ, ਠੀਕ ਹੈ। ਫਿਰ ਉਸ ਤੋਂ ਬਾਅਦ ਆਨਸਰ ਨੂੰ ਵੀ ਤੁਸੀਂ ਮਤਲਬ ਕਿ ਤਿੰਨ ਚਾਰ ਜਿਹੜੇ ਸਾਰੇ ਆਨਸਰ ਪੜ੍ਹ ਕੇ ਹੀ ਤੁਸੀਂ ਸਹੀ ਆਨਸਰ 'ਤੇ ਪਹੁੰਚ ਸਕਦੇ ਸੀਗੇ, ਠੀਕ ਹੈ। ਉਸ ਤਰ੍ਹਾਂ ਦਾ ਜੇਕਰ ਆਪਾਂ ਨੂੰ ਦੇਖਣ ਨੂੰ ਵੈਸੇ ਤਾਂ ਚਾਂਸ ਘੱਟ ਹੈ, ਕਿਉਂਕਿ ਉਸ ਉਦੋਂ ਸੀਗਾ ਥੋੜ੍ਹਾ ਸਿਲੇਬਸ ਤੁਹਾਡਾ ਪੁਰਾਣਾ ਸੀਗਾ ਇਸ ਕਰਕੇ, ਪਰ ਹੋ ਸਕਦਾ ਜੇ ਉਸ ਤਰ੍ਹਾਂ ਦੇ ਦਸ ਕੁਐਸਚਨ ਵੀ ਵਿੱਚ ਆ ਗਏ ਪੇਪਰ ਦੇ, ਠੀਕ ਹੈ, ਤਾਂ ਤੁਹਾਨੂੰ ਮਤਲਬ ਕਿ ਟਾਈਮ ਲੱਗੇਗਾ। ਇਸ ਕਰਕੇ ਦੋ ਘੰਟੇ ਨੂੰ ਇਹ ਮੰਨ ਕੇ ਨਾ ਚੱਲਿਓ ਕਿ ਦੋ ਘੰਟੇ ਬਹੁਤ ਜ਼ਿਆਦਾ ਹੁੰਦੇ ਆ। ਜਿਹਨੂੰ ਪੂਰਾ ਪੇਪਰ ਆਉਂਦਾ ਉਹਦੇ ਘੱਟ ਉਹਦੇ ਲਈ ਦੋ ਘੰਟੇ ਪੂਰੇ ਪੂਰੇ ਹੀ ਹੈ। ਇਸ ਕਰਕੇ ਕਿਸੇ ਵੀ ਕੁਐਸਚਨ ਨੂੰ ਜ਼ਿਆਦਾ ਟਾਈਮ ਨਹੀਂ ਦੇਣਾ ਹੈ। ਹੰਡਰਡ ਪਰਸੈਂਟ ਇਹ ਕੋਸ਼ਿਸ਼ ਕਰਨੀ ਹੈ ਕਿ ਬਿਲਕੁਲ ਜਿੰਨੇ ਵੀ ਕੁਐਸਚਨ ਹੈ ਤੁਹਾਡੇ ਟਿਪਸ 'ਤੇ ਹੋਣ, ਠੀਕ ਹੈ। ਇਸ ਕਰਕੇ ਪੰਦਰਾਂ ਦਿਨ ਜਿਹੜੇ ਰਹਿ ਗਏ, ਡੇਲੀ ਇਹ ਕੰਮ ਜ਼ਰੂਰ ਕਰਨਾ, ਸਾਰੇ ਦੇ ਸਾਰੇ ਸੈਕਸ਼ਨ ਤੁਸੀਂ ਮਤਲਬ ਕਿ ਹੰਡਰਡ ਪਰਸੈਂਟ ਜ਼ੁਬਾਨੀ ਰੀਡ ਕਰਨੇ ਹੈ ਸਾਰੇ ਸਿਲੇਬਸ ਦੇ, ਠੀਕ ਹੈ, ਤਾਂ ਕਿ ਤੁਹਾਨੂੰ ਜਿੰਨਾ ਤੁਹਾਡਾ ਲਾਅ ਦਾ ਸਿਲੇਬਸ ਹੈ ਨਾ, ਘੱਟੋ ਘੱਟ ਤੁਸੀਂ ਉਹ ਟਿਪਸ 'ਤੇ ਕਰ ਲਓ। ਜੀਕੇ 'ਚ ਦੇਖੋ, ਜੀਕੇ 'ਚ ਕੀ ਹੋ ਜਾਂਦਾ, ਜੀਕੇ 'ਚ ਆਪਾਂ ਕੁਛ ਨਹੀਂ ਕਹਿ ਸਕਦੇ, ਜੀਕੇ ਕਿਤੋਂ ਵੀ ਆ ਜਾਂਦੀ ਹੈ, ਹੈ ਨਾ, ਠੀਕ ਹੈ। ਫਿਰ ਵੀ ਆਪਾਂ ਕਰੰਟ ਵਗੈਰਾ ਪੰਜਾਬ ਦੇ ਜੀਕੇ, ਠੀਕ ਹੈ, ਉਹ ਆਪਾਂ ਜਿਵੇਂ ਜਿਵੇਂ ਤੁਹਾਨੂੰ ਕੋਰਸ ਵਿੱਚ ਕਰਵਾਇਆ ਹੋਇਆ ਹੈ ਓਨਾ ਕੁ ਆਪਾਂ ਕਰਾਂਗੇ। ਪਰ ਇਹ ਚੀਜ਼ ਜਿਹੜੀ ਹੰਡਰਡ ਪਰਸੈਂਟ ਤੁਸੀਂ ਯਾਦ ਰੱਖਣੀ ਹੈ ਕਿ ਟਿਪਸ 'ਤੇ ਆਪਾਂ ਇਹਨਾਂ ਚੀਜ਼ਾਂ ਨੂੰ ਕਰਨਾ ਹੈ। ਇਹ ਸਟ੍ਰੈਟਜੀ ਇੱਕ ਤਰੀਕੇ ਨਾਲ ਪਿੱਛੇ ਵੀ ਜਿਹੜੇ ਦੋ ਹਜ਼ਾਰ ਤੇਈ ਦੇ ਤੁਹਾਡੇ ਨਾਲ ਦੇ ਕਈ ਕੈਂਡੀਡੇਟ ਸੀਗੇ, ਆਪਾਂ ਇਹੀ ਸਟ੍ਰੈਟਜੀ ਵਰਤੀ। ਦੋ ਹਜ਼ਾਰ ਇੱਕੀ ਦੇ ਕਈ ਕੈਂਡੀਡੇਟ ਸੀਗੇ, ਠੀਕ ਹੈ, ਇਹੀ ਸਟ੍ਰੈਟਜੀ ਨਾਲ ਉਹਨਾਂ ਦੋਹੇ ਸਾਲਾਂ ਵਿੱਚ ਜਿਹੜੇ ਕੈਂਡੀਡੇਟ ਕਲੀਅਰ ਹੋਏ ਆ, ਠੀਕ ਹੈ। ਇਹਦੇ ਵਿੱਚ ਤੁਸੀਂ ਇਹ ਨਹੀਂ ਕਰ ਸਕਦੇ ਹੈਗੇ ਕਿ ਮੈਂ ਕੋਈ ਸੈਕਸ਼ਨ ਛੱਡ ਦੇਵਾਂ। ਹੁਣ ਕਈ ਕੈਂਡੀਡੇਟ ਮੈਸੇਜ ਕਰਦੇ ਆ ਵੀ ਸਾਨੂੰ ਇੰਪੋਰਟੈਂਟ ਇੰਪੋਰਟੈਂਟ ਦੱਸ ਦਿਓ, ਠੀਕ ਹੈ। ਬੀਪੀਟੀ ਦਾ ਪੇਪਰ ਤੁਹਾਡਾ ਸਾਰਾ ਹੀ ਇੰਪੋਰਟੈਂਟ ਹੈ, ਆਪਾਂ ਨੂੰ ਨਹੀਂ ਪਤਾ ਵੀ ਜਿਹੜਾ ਪੇਪਰ ਸੈੱਟ ਕਰਨ ਵਾਲਾ ਹੈ ਉਹ ਕਿਹੜੇ ਪੇਪਰ 'ਚੋਂ ਸੈੱਟ ਕਰ ਸਕਦਾ, ਠੀਕ ਹੈ। ਪਿੱਛੇ ਤੁਹਾਨੂੰ ਦੱਸ ਦਿੰਦੇ, ਦੋ ਹਜ਼ਾਰ ਤੇਈ ਦਾ ਆਪਣਾ ਰਿਜ਼ਲਟ ਵੀ ਬਹੁਤ ਵਧੀਆ ਰਿਹਾ ਸੀ, ਠੀਕ ਹੈ। ਡਿਸਟ੍ਰਿਕਟ ਕੇਡਰ ਦੀਆਂ ਪੋਸਟਾਂ ਕਾਫੀ ਸਨ, ਜਿਸ ਕਰਕੇ ਆਪਣੇ ਹੰਡਰਡ ਪਲੱਸ ਕੈਂਡੀਡੇਟ ਜਿਹੜੇ ਆਪਣੇ ਕਲੀਅਰ ਹੋ ਗਏ ਸਨ, ਠੀਕ ਹੈ। ਸਿਰਫ ਥੋੜ੍ਹੇ ਜਿਹੇ ਕੈਂਡੀਡੇਟ ਸੀ ਜਿਹੜੇ ਇੱਕ ਜਾਂ ਦੋ ਨੰਬਰਾਂ ਤੋਂ ਆਪਣੇ ਰਹੇ, ਬਾਕੀ ਲਗਭਗ ਸਾਰੇ ਕੈਂਡੀਡੇਟ ਆਪਣੇ ਕਵਰ ਕਰ ਗਏ ਸਨ ਐਗਜ਼ਾਮ, ਠੀਕ ਹੈ। ਆਰਮਡ ਦੇ ਕੈਂਡੀਡੇਟ ਆਪਣੇ ਨਾਲ ਘੱਟ ਜੁੜੇ ਹੋਏ ਸਨ ਪਿਛਲੀ ਵਾਰੀ, ਠੀਕ ਹੈ, ਉਹ ਵੀ ਤੀਹ ਦੇ ਨੇੜੇ ਤੇੜੇ ਆਪਣੇ ਕੋਲ ਕੈਂਡੀਡੇਟ ਕਲੀਅਰ ਕਰ ਗਏ ਸਨ, ਠੀਕ ਹੈ। ਆਰਮਡ ਦਾ ਜਿਹੜੇ ਫਸਟ ਆਇਆ ਸੀ ਪੇਪਰ ਵਿੱਚ ਤੁਹਾਡੇ, ਠੀਕ ਹੈ, ਉਹ ਵੀ ਕੈਂਡੀਡੇਟ ਆਪਣੇ ਨਾਲ ਜੁੜਿਆ ਹੋਇਆ ਸੀ, ਗਗਨਦੀਪ ਸਿੰਘ ਸਿੰਘ ਮੁੰਡਾ, ਠੀਕ ਹੈ।
ਮੈਂ ਇਹ ਚੀਜ਼ਾਂ ਤੁਹਾਨੂੰ ਤਾਂ ਦੱਸ ਰਿਹਾ, ਠੀਕ ਹੈ, ਜੇ ਉਹ ਕੈਂਡੀਡੇਟ ਕਰ ਸਕਦੇ ਆ ਤਾਂ ਤੁਸੀਂ ਵੀ ਕਰ ਸਕਦੇ ਆ, ਠੀਕ ਹੈ। ਬਸ ਗੱਲ ਕੀ ਹੈ ਕਿ ਹੁਣ ਆਹ ਪੰਦਰਾਂ ਦਿਨ ਜਿਹੜੇ ਰਹਿ ਗਏ, ਸਾਰਾ ਕੁਝ ਭੁੱਲ ਕੇ ਮੈਕਸੀਮਮ ਐਗਜ਼ਾਮ ਵੱਲ ਧਿਆਨ ਦੇ ਦਿਓ, ਤੁਹਾਡਾ ਹੰਡਰਡ ਪਰਸੈਂਟ ਐਗਜ਼ਾਮ ਜਿਹੜਾ ਕਲੀਅਰ ਹੋ ਜਾਊਗਾ, ਠੀਕ ਹੈ। ਉਸ ਤੋਂ ਬਾਅਦ ਬਾਕੀ ਇਹ ਮੈਂ ਸਵੇਰੇ ਸਵੇਰੇ ਦੀ ਗੱਲ ਦੱਸ ਰਿਹਾ, ਠੀਕ ਹੈ, ਜੋ ਤੁਹਾਡਾ ਹੋ ਗਿਆ। ਉਸ ਤੋਂ ਬਾਅਦ ਪਤਾ ਹੈ ਤੁਸੀਂ ਸਾਰਾ ਦਿਨ ਡਿਊਟੀ ਕਰਨੀ ਹੈ, ਅੱਠ ਘੰਟੇ ਤੁਸੀਂ ਡਿਊਟੀ ਵੀ ਕਰਨੀ ਹੈ, ਅੱਠ ਤੋਂ ਕਈਆਂ ਦੀ ਤਾਂ ਦਸ ਘੰਟੇ ਵੀ ਹੋ ਸਕਦੀ ਹੈ, ਠੀਕ ਹੈ, ਬਾਰਾਂ ਘੰਟੇ ਵੀ ਹੋ ਸਕਦੀ ਹੈ। ਆਪਾਂ ਨੇ ਕੋਰਸ ਤੁਹਾਡਾ ਇਸੇ ਲਈ ਰੱਖਿਆ ਹੈ, ਠੀਕ ਹੈ, ਐਪ ਫੋਨ ਉੱਤੇ, ਠੀਕ ਹੈ, ਤਾਂ ਕਿ ਜਦੋਂ ਵੀ ਤੁਸੀਂ, ਜ਼ਰੂਰੀ ਨਹੀਂ ਹੈ ਕਿ ਜੇ ਅੱਠ ਘੰਟੇ ਹੈ ਤੇ ਅੱਠ ਘੰਟੇ ਆਪਾਂ ਲਗਾਤਾਰ ਕੰਮ ਹੀ ਕਰਦੇ ਰਹਾਂਗੇ, ਠੀਕ ਹੈ। ਵਿੱਚੋਂ ਦੋ ਜਾਂ ਚਾਰ ਘੰਟੇ ਆਪਾਂ ਨੂੰ ਬਿਲਕੁਲ ਫ੍ਰੀ ਟਾਈਮ, ਬੈਠਣ ਦਾ ਟਾਈਮ ਕਿਤੇ ਜਾਂ ਕਿਤੇ ਮਿਲੇਗਾ, ਤਾਂ ਜਿਹੜੀ ਤੁਹਾਡੇ ਫੋਨ ਦੀ ਐਪ ਹੈ, ਤੁਸੀਂ ਉਹ ਫੋਨ ਦੀ ਐਪ ਕੱਢ ਕੇ ਜਾਂ ਤਾਂ ਇੱਕ ਵਾਰ ਜੇ ਤੁਸੀਂ ਵੀਡੀਓ ਰਿਕਾਰਡਡ ਲੈਕਚਰ ਸਾਰੇ ਸੁਣ ਲਏ, ਠੀਕ ਹੈ, ਤਾਂ ਬੈਸਟ ਹੈ। ਜੇ ਵੀਡੀਓ ਲੈਕਚਰ ਨਹੀਂ ਸੁਣੇ ਤਾਂ ਵੀਡੀਓ ਲੈਕਚਰ ਵੀ ਸੁਣੋ, ਠੀਕ ਹੈ, ਤਾਂ ਕਿ ਤੁਹਾਡਾ ਮਤਲਬ ਕਿ ਜੇ ਕੋਈ ਪਾਰਟ ਤੁਹਾਡਾ ਇੱਦਾਂ ਹੈ ਕਿ ਤੁਹਾਨੂੰ ਨਹੀਂ ਕਲੀਅਰ ਹੋਇਆ ਤਾਂ ਉਹ ਸੈਕਸ਼ਨ ਤੁਹਾਡਾ ਕਲੀਅਰ ਹੋ ਜਾਵੇ। ਉਸ ਤੋਂ ਬਾਅਦ ਹਰੇਕ ਪੀ ਡੀ ਐਫ ਵਿੱਚ ਕੰਪਲੀਟ ਸੈਕਸ਼ਨ ਦੀ ਡਿਟੇਲ ਪਈ ਹੈ, ਠੀਕ ਹੈ, ਉਹ ਤੁਸੀਂ ਉਹ ਰਹਿੰਦੇ ਟਾਈਮ ਵਿੱਚ ਕਰਨੀ ਹੈ, ਠੀਕ ਹੈ। ਡਿਟੇਲ ਵਿੱਚ ਕੀ ਹੋ ਜਾਊਗਾ, ਜਿਵੇਂ ਬੀ ਐਨ ਐਸ ਵਿੱਚ ਸਜ਼ਾ ਵਗੈਰਾ ਹੋ ਗਈ ਤੁਹਾਡੀ, ਠੀਕ ਹੈ, ਹਰੇਕ ਸੈਕਸ਼ਨ ਦੀ ਸਜ਼ਾ ਦੇਖੋ, ਠੀਕ ਹੈ, ਬੇਲੇਬਲ ਹੈ ਜਾਂ ਨਾਨ ਬੇਲੇਬਲ ਹੈ, ਠੀਕ ਹੈ। ਉਸ ਤੋਂ ਬਾਅਦ ਕਿਹੜੇ ਮਤਲਬ ਕਿ ਮੈਜਿਸਟ੍ਰੇਟ ਕੋਲ ਪੇਸ਼ ਕੀਤਾ ਜਾ ਸਕਦਾ। ਵੈਸੇ ਤਾਂ ਇਹਨਾਂ ਦੇ question bailable, non bailable, magistrate ਇੱਕ ਜਾਂ ਦੋ ਕੁਐਸਚਨ ਹੀ ਆਉਂਦਾ ਇਹਨਾਂ ਚੋਂ, ਠੀਕ ਹੈ, ਪਰ ਸਜ਼ਾਵਾਂ ਵਿੱਚੋਂ ਕਾਫੀ ਕੁਐਸਚਨ ਬਣਦੇ ਨੇ, ਠੀਕ ਹੈ। ਸੈਕਸ਼ਨ ਪਲੱਸ ਸਜ਼ਾਵਾਂ, ਇਹ ਜਿਵੇਂ ਤੁਸੀਂ ਮੈਂ ਤੁਹਾਨੂੰ ਦੱਸਿਆ ਸੀ ਸਵੇਰੇ ਅੱਧਾ ਘੰਟਾ ਜਿਹੜਾ ਤੁਸੀਂ ਕਰਨਾ, ਉਹਦੇ ਨਾਲ ਤੁਸੀਂ ਪਹਿਲੇ ਪੰਜ ਸੱਤ ਪੰਜ ਕੁ ਦਿਨ ਤੁਸੀਂ ਇਕੱਲੇ ਸੈਕਸ਼ਨ ਕਰ ਲਓ। ਪੰਜ ਦਿਨ ਤੋਂ ਬਾਅਦ ਬਿਲਕੁਲ ਪੇਪਰ ਦੇ ਨੇੜੇ ਜਾ ਕੇ ਤੁਸੀਂ ਜਿਹੜੇ ਪੰਜ ਕੁ ਦਿਨ ਰਹਿ ਜਾਣਗੇ, ਉੱਥੇ ਤੁਸੀਂ ਸਜ਼ਾਵਾਂ ਵੀ ਐਡ ਕਰ ਸਕਦੇ ਹੋ, ਠੀਕ ਹੈ, ਕਿ ਸਵੇਰੇ ਉੱਠ ਕੇ ਤੁਸੀਂ ਸਾਰੇ ਸੈਕਸ਼ਨ ਪੜ੍ਹਨੇ ਹੈ ਕਿ ਤਰੇਹਠ ਵਿੱਚ ਸੈਕਸ਼ਨ ਕੀ ਹੈ, ਉਹਦੀ ਸਜ਼ਾ ਕੀ ਹੈ, ਚੌਂਹਠ ਕੀ ਹੈ, ਉਹਦੀ ਸਜ਼ਾ ਕੀ ਹੈ, ਪੈਂਹਠ ਕੀ ਹੈ, ਉਹਦੀ ਸਜ਼ਾ ਕੀ ਹੈ, ਠੀਕ ਹੈ। ਇੱਦਾਂ ਕਰਨ ਨਾਲ ਕਿ ਸਾਰਾ ਜਿਹੜਾ ਸਿਲੇਬਸ ਹੈ ਤੁਹਾਡਾ ਟਿਪਸ 'ਤੇ ਹੋ ਜਾਊਗਾ, ਠੀਕ ਹੈ। ਉਹ ਬਹੁਤ ਜ਼ਰੂਰੀ ਹੈ। ਜਦੋਂ ਤੁਹਾਡਾ ਸਿਲੇਬਸ ਟਿਪਸ 'ਤੇ ਹੋ ਗਿਆ ਤਾਂ ਕੋਈ ਵੀ ਤਾਕਤ ਨਹੀਂ ਜਿਹੜੀ ਤੁਹਾਨੂੰ ਐਗਜ਼ਾਮ ਕਲੀਅਰ ਕਰਨ ਤੋਂ ਰੋਕ ਸਕੇ, ਠੀਕ ਹੈ। ਇਹ ਚੀਜ਼ ਬਹੁਤ ਜ਼ਰੂਰੀ ਹੈ, ਇਹ ਚੀਜ਼ ਚੰਗੀ ਤਰ੍ਹਾਂ ਕਰਿਓ। ਐਸੇ ਤਰ੍ਹਾਂ ਬੀ ਐਨ ਐਸ ਐਸ ਦਾ ਵੀ ਸੇਮ ਹੀ ਹੋ ਜਾਏਗਾ, ਠੀਕ ਹੈ, ਟਿਪਸ 'ਤੇ ਆਪਾਂ ਨੇ ਕਰਨਾ ਸਾਰਾ ਸਿਲੇਬਸ। ਪੀ ਪੀ ਆਰ ਦਾ ਵੀ ਸੇਮ ਹੀ ਹੋ ਜਾਏਗਾ, ਠੀਕ ਹੈ, ਬੀ ਐਸ ਏ ਦਾ ਸੇਮ ਹੋ ਜਾਏਗਾ, ਐਕਸਾਈਜ਼ ਅਤੇ MV act, ਠੀਕ ਹੈ। ਇਹ ਤਾਂ ਹੋ ਗਈ ਆਪਣੀ ਗੱਲ ਕੀਤੀ ਜਿਹੜੀ ਆਪਾਂ ਨੇ ਤੁਹਾਡੇ ਮਤਲਬ ਕਿ ਸਿਲੇਬਸ ਤੁਸੀਂ ਕਿਵੇਂ ਜਿਹੜੀ ਹੁਣ ਪ੍ਰੈਕਟਿਸ ਹੈ ਡੇਲੀ ਕਰ ਸਕਦੇ ਹੋ। ਉਸ ਤੋਂ ਇਲਾਵਾ ਕੀ ਕਰਨਾ ਤੁਸੀਂ, ਆਪਾਂ ਨੇ ਤੁਹਾਡੇ ਲਈ ਐਮ ਸੀ ਕਿਊ ਬਣਾਏ ਹੋਏ, ਠੀਕ ਹੈ, ਤੁਸੀਂ ਆਪਣੀ ਸਕਰੀਨ 'ਤੇ ਸਕਰੀਨਸ਼ਾਟ ਵੀ ਦੇ ਸਕਦੇ ਹੋ, ਠੀਕ ਹੈ। ਐਮ ਸੀ ਕਿਊ ਵਿੱਚ ਕੀ ਹੈ, ਆਪਾਂ ਨੇ ਬੀ ਪੀ ਟੀ ਦੇ ਤੁਹਾਡੇ ਮਿਕਸ ਐਮ ਸੀ ਕਿਊ ਵੀ ਬਣਾਏ ਹੋਏ ਨੇ, ਠੀਕ ਹੈ। ਉਸ ਤੋਂ ਇਲਾਵਾ ਤੁਹਾਡੇ ਬੀ ਐਨ ਐਸ ਦੇ ਅਲੱਗ ਬਣੇ ਹੋਏ ਨੇ, ਠੀਕ ਹੈ, ਬੀ ਐਨ ਐਸ ਐਸ ਦੇ ਅਲੱਗ ਬਣੇ ਹੋਏ ਨੇ, ਪੀ ਪੀ ਆਰ ਦੇ ਅਲੱਗ ਬਣੇ ਹੋਏ ਨੇ, ਅਤੇ ਬਾਕੀ ਜਿਹੜੇ ਛੋਟੇ ਸੈਕਸ਼ਨ ਆ ਤੁਹਾਡੇ ਉਹਨਾਂ ਦੇ ਵੀ ਅਲੱਗ-ਅਲੱਗ ਆਪਾਂ ਨੇ mock test, M C Q test ਜਿਹੜੇ ਬਣਾਏ ਹੋਏ ਨੇ, ਠੀਕ ਹੈ। ਇਹਨਾਂ ਵਿੱਚ ਕੀ ਹੈ, ਆਪਾਂ ਨੇ ਹਰੇਕ ਐਮ ਸੀ ਕਿਊ ਟੈਸਟ ਵਿੱਚ ਦਸ ਦਸ ਕੁਐਸਚਨ ਰੱਖੇ ਹੋਏ ਆ, ਠੀਕ ਹੈ। ਇਹ ਤੁਸੀਂ ਕੀ ਕਰ ਸਕਦੇ ਹੋ, ਜਦੋਂ ਤੁਹਾਡੀ ਡਿਊਟੀ ਹੈ ਕਿਤੇ ਵੀ, ਠੀਕ ਹੈ, ਆਪਣੇ ਫੋਨ ਦੀ ਐਪ ਤੋਂ ਹੀ ਆਪਣਾ ਤੁਸੀਂ ਜਿਹੜੇ ਦਸ ਕੁਐਸਚਨ ਹੈ ਇਹ ਕਰਕੇ ਦੇਖ ਸਕਦੇ ਹੋ, ਠੀਕ ਹੈ। ਉਹਨਾਂ ਦਸਾਂ ਵਿੱਚੋਂ ਦੇਖੋ, ਜੇ ਮੰਨ ਲਓ ਤੁਹਾਡੇ ਦਸ ਚੋਂ ਦਸ ਠੀਕ ਹੈ ਫਿਰ ਤਾਂ ਬਹੁਤ ਹੀ ਵਧੀਆ ਹੈ, ਠੀਕ ਹੈ। ਜੇ ਦਸ ਚੋਂ ਤੁਹਾਡੇ ਅੱਠ ਜਾਂ ਨੌ ਠੀਕ ਹੋ ਰਹੇ ਨੇ ਤਾਂ ਦੇਖੋ ਜਿਹੜਾ ਇੱਕ ਜਾਂ ਦੋ ਕੁਐਸਚਨ ਤੁਹਾਡਾ ਗਲਤ ਹੋ ਰਿਹਾ ਉਹ ਕਿਹੜੇ ਸੈਕਸ਼ਨ 'ਚ ਹੋ ਰਿਹਾ ਹੈ, ਉਹਨੂੰ ਨੋਟ ਡਾਊਨ ਕਰੋ। ਜਦੋਂ ਵੀ ਤੁਸੀਂ ਸ਼ਾਮ ਨੂੰ ਡਿਊਟੀ ਤੋਂ ਘਰ ਆਉਂਦੇ ਹੋ, ਠੀਕ ਹੈ, ਉਸ ਟਾਈਮ ਤੁਸੀਂ ਜਿਹੜੇ ਉਹ ਇੱਕ ਜਾਂ ਦੋ ਕੁਐਸਚਨ ਜਿਹੜਾ ਤੁਹਾਡਾ ਗਲਤ ਹੈ, ਠੀਕ ਹੈ, ਉਹ ਪੱਕਾ ਦੇਖੋ ਆ ਕੇ ਕਿ ਜਿਹੜਾ ਮੇਰਾ ਗਲਤ ਹੋਇਆ ਸੀ ਉਹ ਕਿਹੜਾ ਸੈਕਸ਼ਨ ਸੀਗਾ, ਉਹਨੂੰ ਚੰਗੀ ਤਰ੍ਹਾਂ ਪੜ੍ਹੋ, ਉਹਦਾ ਵੀਡੀਓ ਲੈਕਚਰ ਸੁਣੋ, ਠੀਕ ਹੈ।
ਉਹਦੀ ਪੀਡੀਐਫ ਤੋਂ ਉਹਦੀ ਡਿਟੇਲ ਪੜ੍ਹੋ। ਇਹ ਜ਼ਰੂਰੀ ਕਰਨਾ, ਠੀਕ ਹੈ। ਤੁਸੀਂ ਇਹਦੇ ਨਾਲ ਕੀ ਹੋਵੇਗਾ? ਤੁਹਾਡੀ ਪ੍ਰੈਕਟਿਸ ਹੋਵੇਗੀ। ਜਿਵੇਂ ਕਾਫੀ ਕੈਂਡੀਡੇਟ ਇੱਦਾਂ ਹੁੰਦੇ ਨਾ ਜਿਹੜੇ ਕਹਿੰਦੇ ਵੀ ਮੈਂ ਪਿਛਲੀ ਵਾਰੀ ਦੋ ਨੰਬਰ ਤੋਂ ਰਹਿ ਗਿਆ ਸੀ ਸਰ, ਕੋਈ ਕਹਿੰਦਾ ਸੀ ਕੋਈ ਚਾਰ ਨੰਬਰਾਂ ਤੋਂ ਰਹਿ ਗਿਆ, ਕੋਈ ਅੱਧੇ ਨੰਬਰ ਤੋਂ ਵੀ ਰਹੇ ਕੈਂਡੀਡੇਟ ਇੱਦਾਂ ਦੇ ਵੀ ਨੇ, ਠੀਕ ਹੈ। ਉਹ ਇਹੀ ਕਾਰਨ ਹੁੰਦਾ ਕਿ ਉਹਨਾਂ ਦਾ ਸਿਲੇਬਸ ਤਾਂ ਸਾਰਾ ਟਿਪਸ 'ਤੇ ਹੁੰਦਾ। ਦੇਖੋ, ਪਹਿਲੇ ਆਪਾਂ ਜਿਹੜੀ ਚੀਜ਼ ਤੁਹਾਨੂੰ ਮੈਂ ਦੱਸ ਲਈ ਵੀ ਟਿਪਸ ਤੇ ਕਰਨਾ ਸਿਲੇਬਸ, ਠੀਕ ਹੈ। ਉਹ ਸਾਰੇ ਕੈਂਡੀਡੇਟ ਹੰਡਰਡ ਪਰਸੈਂਟ ਸਾਰਾ ਸਿਲੇਬਸ ਯਾਦ ਹੋਊਗਾ, ਟਿਪਸ ਤੇ ਹੋਊਗਾ, ਪਰ ਗੱਲ ਕੀ ਹੋਈ ਹੈ, ਉਹਨਾਂ ਨੇ ਪ੍ਰੈਕਟਿਸ ਨਹੀਂ ਕਰੀ, ਠੀਕ ਹੈ। ਪ੍ਰੈਕਟਿਸ ਬਹੁਤ ਜ਼ਿਆਦਾ ਜ਼ਰੂਰੀ ਹੈ। ਪ੍ਰੈਕਟਿਸ ਕਿਵੇਂ ਕਰ ਸਕਦੇ ਹੋ ਤੁਸੀਂ? ਐਮ ਸੀ ਕਿਊ ਤੋਂ, ਠੀਕ ਹੈ। ਉਹ ਤੁਸੀਂ ਡੇਲੀ ਪ੍ਰੈਕਟਿਸ ਕਰਨੀ ਹੈ। ਜਿਹੜਾ ਕੁਐਸਚਨ ਤੁਹਾਡਾ ਗਲਤ ਆਉਂਦਾ ਹੈ, ਸ਼ਾਮ ਨੂੰ ਘਰੇ ਆ ਕੇ ਦੋ ਤੋਂ ਚਾਰ ਘੰਟੇ ਡੇਲੀ ਦੇਣੇ ਆ ਤੁਸੀਂ ਆਪਣੀ ਪੜ੍ਹਾਈ ਨੂੰ, ਠੀਕ ਹੈ। ਬਾਕੀ ਕੁਛ ਛੱਡ ਦਿਓ, ਠੀਕ ਹੈ। ਮੈਂ ਮੰਨਦਾ ਤੁਸੀਂ ਡਿਊਟੀ ਨਹੀਂ ਉਹ ਕਰ ਸਕਦੇ, ਮਿਸ ਕਰ ਸਕਦੇ, ਪਰੰਤੂ ਸ਼ਾਮ ਨੂੰ ਜਿਹੜੀਆਂ ਤੁਹਾਡੀਆਂ ਹੋਰ ਐਕਟੀਵਿਟੀਆਂ ਹੈ, ਸਾਰੀਆਂ ਪੰਦਰਾਂ ਦਿਨਾਂ ਦੇ ਲਈ ਤੁਸੀਂ ਛੱਡ ਸਕਦੇ ਹੋ। ਡੇਲੀ ਸ਼ਾਮ ਨੂੰ ਦੋ ਤੋਂ ਚਾਰ ਘੰਟੇ ਪੱਕੇ ਆਪਣੇ ਐਗਜ਼ਾਮ ਦੇ ਲਈ ਕੱਢੋ, ਤਾਂ ਕਿ ਤੁਸੀਂ ਇਹ ਐਗਜ਼ਾਮ ਜਿਹੜਾ ਉਹ ਹੰਡਰਡ ਪਰਸੈਂਟ ਆਪਣਾ ਕਰੈਕ ਕਰ ਸਕੋ, ਠੀਕ ਹੈ। ਸ਼ਾਮ ਨੂੰ ਆ ਕੇ ਤੁਸੀਂ ਉਹ ਚੀਜ਼ ਹੰਡਰਡ ਪਰਸੈਂਟ ਦੇਖਣੀ ਹੈ ਕਿ ਐਮ ਸੀ ਕਿਊ 'ਚ ਕਿਹੜੇ ਉਹ ਨੇ, ਠੀਕ ਹੈ। ਹੁਣ ਦੇਖੋ, ਬਹੁਤ ਸਾਰੇ ਕੈਂਡੀਡੇਟ ਐਵੇਂ ਹੋਣਗੇ ਜਿਨ੍ਹਾਂ ਨੇ ਮਤਲਬ ਕਿ ਪੂਰੀ ਤਿਆਰੀ ਕਰ ਚੁੱਕੇ ਆ, ਠੀਕ ਹੈ, ਸਾਰਾ ਸਿਲੇਬਸ ਟਿਪਸ 'ਤੇ ਹੈ, ਠੀਕ ਹੈ। ਉਹਨਾਂ ਨੇ ਆਪਣਾ ਕੋਰਸ ਤਾਂ ਨਹੀਂ ਜੁਆਇਨ ਕੀਤਾ ਹੋਇਆ ਸੀ, ਤਾਂ ਉਹ ਸਾਡਾ ਐਮ ਸੀ ਕਿਊ ਵਾਲਾ ਜਿਹੜਾ ਕੋਰਸ ਹੈ ਉਹ ਜੁਆਇਨ ਕਰ ਸਕਦੇ ਹਨ। ਉਹਦੇ ਵਿੱਚ ਕੀ ਹੋਏਗਾ? ਤੁਹਾਨੂੰ ਹਰੇਕ ਜਿੰਨੇ ਵੀ ਤੁਹਾਡੇ ਟੌਪਿਕ ਨੇ, ਸਾਰਿਆਂ ਉੱਤੇ ਦਸ ਦਸ ਕੁਐਸਚਨ ਦੇ ਐਮ ਸੀ ਕਿਊ ਹੋਣਗੇ। ਹੁਣ ਤੱਕ ਆਪਾਂ ਤਕਰੀਬਨ ਪੰਤਾਲੀ ਤੋਂ ਪੰਜਾਹ ਐਮ ਸੀ ਕਿਊ ਟੈਸਟ ਪਾ ਚੁੱਕੇ ਹਾਂ। ਤਕਰੀਬਨ ਆਪਣੇ ਕੋਲ ਅੱਗੇ ਪੰਦਰਾਂ ਦਿਨ ਰਹਿੰਦੇ ਨੇ, ਠੀਕ ਹੈ। ਇਹਦੇ ਵਿੱਚ ਵੀ ਆਪਾਂ ਹੋਰ ਪੱਚੀ ਤੋਂ ਤੀਹ ਜਿਹੜੇ ਐਮ ਸੀ ਕਿਊ ਟੈਸਟ ਆ, ਉਹਦੇ ਵਿੱਚ ਐਡ ਕਰ ਦੇਵਾਂਗੇ। ਇੰਪੋ ਹੁਣ ਸਾਰੇ ਆਪਾਂ ਇੰਪੋਰਟੈਂਟ ਪੁਆਇੰਟ ਕਰ ਰਹੇ ਹਾਂ। ਜਿਹੜੇ ਆਪਾਂ ਨੇ ਲਾਸਟ ਪਿਛਲੇ ਪਾਏ ਆ, ਬੀ ਐਨ ਐਸ ਦਾ ਆਪਾਂ ਨੇ ਟੈਸਟ ਪਾਏ ਨੇ, ਬੀ ਐਨ ਐਸ ਛੇ, ਬੀ ਐਨ ਐਸ ਸੱਤ ਅਤੇ ਬੀ ਐਨ ਐਸ ਨੌ, ਠੀਕ ਹੈ। ਇਹ ਤਿੰਨੇ ਬਹੁਤ ਇੰਪੋਰਟੈਂਟ ਹੈ, ਕਰਕੇ ਦੇਖਿਓ। ਬੀ ਐਨ ਐਸ ਅੱਠ ਰਹਿੰਦਾ ਥੋੜ੍ਹਾ ਜਿਹਾ, ਉਹ ਵੀ ਆਪਾਂ ਹੁਣੇ ਹੀ ਅਪਡੇਟ ਕਰ ਦੇਵਾਂਗੇ, ਠੀਕ ਹੈ। ਇਹ ਸਾਰੇ ਕਰਕੇ ਦੇਖਿਓ, ਬਹੁਤ ਇੰਪੋਰਟੈਂਟ ਪੁਆਇੰਟ ਆਪਣੇ ਤੁਹਾਡੇ ਲਈ ਬਣਾਏ ਨੇ, ਠੀਕ ਹੈ। ਇਹ ਸਾਰੇ ਐਮ ਸੀ ਕਿਊ ਜਿਹੜੇ ਨਵੇਂ ਕੈਂਡੀਡੇਟ ਆ, ਜਿਨ੍ਹਾਂ ਨੇ ਕੋਰਸ ਨਹੀਂ ਜੁਆਇਨ ਕੀਤਾ, ਉਹ ਇਕੱਲਾ ਐਮ ਸੀ ਕਿਊ ਵਾਲਾ ਪਾਰਟ ਆਪਣਾ ਜੁਆਇਨ ਕਰ ਲਓ, ਠੀਕ ਹੈ। ਉਹਦੇ ਨਾਲ ਕੀ ਤੁਹਾਡੀ ਪ੍ਰੈਕਟਿਸ ਵਧੀਆ ਤਰੀਕੇ ਨਾਲ ਹੋ ਜਾਵੇਗੀ, ਠੀਕ ਹੈ। ਇਹ ਹੋ ਗਿਆ ਐਮ ਸੀ ਕਿਊ ਵਾਲਾ ਪਾਰਟ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਮੋਕ ਟੈਸਟ ਦੀ, ਠੀਕ ਹੈ। ਮੋਕ ਟੈਸਟ ਉੱਤੇ ਕੱਲ੍ਹ ਨੂੰ ਆਪਾਂ ਇੱਕ ਪ੍ਰੋਪਰ ਨਵੀਂ ਵੀਡੀਓ ਵੀ ਤੁਹਾਨੂੰ ਲੈ ਕੇ ਆਵਾਂਗੇ, ਠੀਕ ਹੈ। ਹੁਣ ਜਿਵੇਂ ਕੱਲ੍ਹ ਨੂੰ ਸੰਡੇ ਦਾ ਦਿਨ ਹੈ, ਠੀਕ ਹੈ, ਸ਼ਾਇਦ ਕਾਫੀ ਸਾਰਿਆਂ ਨੂੰ ਤਾਂ ਨਹੀਂ, ਪਰ ਤੁਹਾਡੇ ਵਿੱਚੋਂ ਕਾਫੀ ਪੁਲਿਸ ਮੁਲਾਜ਼ਮ ਇੱਦਾਂ ਦੇ ਹੋਣਗੇ ਜਿਨ੍ਹਾਂ ਨੂੰ ਜਿਹੜੇ ਆਫਿਸ ਵਗੈਰਾ 'ਚ ਲੱਗੇ ਹੋਣਗੇ ਵੀ ਸੰਡੇ ਨੂੰ ਛੁੱਟੀ ਹੋਏਗੀ। ਸੰਡੇ ਨੂੰ ਤੁਸੀਂ ਕੀ ਕਰ ਸਕਦੇ ਹੋ? ਆਪਣੇ ਕੋਲ ਤੁਹਾਡੇ ਮੋਕ ਟੈਸਟ ਨੇ, ਠੀਕ ਹੈ। ਆਰਮਡ ਦੇ ਡਿਸਟ੍ਰਿਕਟ ਦੋਨਾਂ ਦੇ ਆਪਣੇ ਕੋਲ ਵੱਖਰੇ ਵੱਖਰੇ ਸਿਲੇਬਸ ਤੁਹਾਡੇ ਮੁਤਾਬਕ ਤੁਹਾਡੇ ਮੋਕ ਟੈਸਟ ਹੈਗੇ ਨੇ, ਠੀਕ ਹੈ। ਮੋਕ ਟੈਸਟ ਕੀ ਹੈ? ਤੁਹਾਡਾ ਪ੍ਰੋਪਰ ਨੱਬੇ ਨੰਬਰ ਦਾ ਪੇਪਰ ਹੈ। ਨੱਬੇ ਨੰਬਰ ਦਾ ਕਿਵੇਂ? ਜਿਵੇਂ ਆਪਾਂ ਡਿਸਟ੍ਰਿਕਟ ਪੁਲਿਸ ਦੀ ਗੱਲ ਕਰ ਲਈਏ, ਠੀਕ ਹੈ, ਪੱਚੀ ਨੰਬਰ ਦੀ ਬੀ ਐਨ ਐਸ, ਸੇਮ ਪੱਚੀ ਨੰਬਰ ਦੀ ਤੁਹਾਨੂੰ ਪੇਪਰ 'ਚ ਬੀ ਐਨ ਐਸ ਹੋਵੇਗੀ, ਠੀਕ ਹੈ। ਪੰਦਰਾਂ ਨੰਬਰ ਦੀ ਬੀ ਐਨ ਐਸ ਐਸ, ਠੀਕ ਹੈ। Punjab Police act ਪੰਜ ਨੰਬਰ ਦਾ, ਐਕਸਾਈਜ਼ ਤੇ MV act ਪੰਜ ਨੰਬਰ ਦਾ, ਠੀਕ ਹੈ। ਸੇਮ ਐਸੇ ਪੈਟਰਨ ਉੱਤੇ ਆਪਾਂ ਨੇ ਮੋਕ ਟੈਸਟ ਬਣਾਏ ਨੇ, ਜਿਨ੍ਹਾਂ ਦੇ ਨੰਬਰ ਹੈ ਜਿਹੜੇ ਟੋਟਲ ਮਾਰਕਸ ਕੁਐਸਚਨ ਹੋਣਗੇ ਨੱਬੇ ਤੇ ਨੱਬੇ ਹੀ ਕੁਐਸਚਨ ਹੋਣਗੇ, ਨੱਬੇ ਨੰਬਰ ਦਾ ਤੁਹਾਡਾ ਪੇਪਰ ਹੋਵੇਗਾ, ਜਿਵੇਂ ਤੁਹਾਡਾ ਰੀਅਲ ਪੇਪਰ ਹੁੰਦਾ ਹੈ, ਠੀਕ ਹੈ। ਇਹਨੂੰ ਤੁਸੀਂ ਕੀ ਕਰਨਾ ਹੈ? ਆਪਾਂ ਨੇ ਚਾਰ ਮੋਕ ਟੈਸਟ ਆਲਰੇਡੀ ਤੁਹਾਡੇ ਐਪ ਉੱਤੇ ਪਾਏ ਹੋਏ ਨੇ, ਠੀਕ ਹੈ। ਇੱਕ ਮੋਕ ਟੈਸਟ ਜਿਹੜਾ ਆਪਾਂ ਬਹੁਤ ਵਧੀਆ ਤਰੀਕੇ ਨਾਲ ਤੁਹਾਨੂੰ ਬਿਲਕੁਲ ਤੁਹਾਡਾ ਅਠਾਈ ਤਰੀਕ ਤੋਂ ਜਿਹੜਾ ਪਹਿਲਾ ਅਠਾਈ ਤਰੀਕ ਨੂੰ ਤੁਹਾਡਾ ਪੇਪਰ ਹੈ ਸੰਡੇ ਵਾਲੇ ਦਿਨ, ਇਸ ਤੋਂ ਜਿਹੜਾ ਪਹਿਲਾਂ ਜਿਹੜੇ ਵੀ ਦਿਨ ਹੋਵੇਗਾ ਤੁਹਾਡਾ ਸੰਡੇ ਹੋਵੇਗਾ, ਠੀਕ ਹੈ, ਉਸ ਦਿਨ ਆਪਾਂ ਪ੍ਰੋਪਰ ਵਧੀਆ ਤਰੀਕੇ ਨਾਲ ਕਰਾਂਗੇ। ਉਹ ਮੋਕ ਟੈਸਟ ਤੁਹਾਨੂੰ ਮਤਲਬ ਕਿ ਬਹੁਤ ਵਧੀਆ ਹੈਲਪ ਕਰੇਗਾ ਤੁਹਾਡਾ ਐਗਜ਼ਾਮ ਵਿੱਚ, ਠੀਕ ਹੈ। ਹੁਣ ਦੇਖੋ, ਦੋ ਘੰਟੇ ਲਗਾ ਕੇ ਤੁਸੀਂ ਪ੍ਰੋਪਰ ਮੌਕ ਟੈਸਟ ਕਰਨਾ, ਠੀਕ ਹੈ। ਦੋ ਘੰਟੇ ਲਗਾ ਕੇ ਮੌਕ ਟੈਸਟ ਜਿਹੜਾ ਤੁਸੀਂ ਪ੍ਰੋਪਰ ਕਰਨਾ ਹੈ, ਇਹਨੂੰ ਇਹ ਸੋਚ ਕੇ ਕਰਨਾ ਵੀ ਮੈਂ ਰੀਅਲ ਐਗਜ਼ਾਮ ਦੇ ਰਿਹਾ, ਠੀਕ ਹੈ। ਫਿਰ ਤੁਸੀਂ ਦੇਖੋ ਨੱਬੇ ਵਿੱਚੋਂ ਤੁਹਾਡੇ ਕਿੰਨੇ ਆਨਸਰ ਜਿਹੜੇ ਸਹੀ ਹੁੰਦੇ ਆ, ਠੀਕ ਹੈ। ਉਸ ਹਿਸਾਬ ਨਾਲ ਫਿਰ ਤੁਸੀਂ ਉਹ ਜਿਹੜੇ ਜਿਹੜੇ ਕੁਐਸਚਨ ਤੁਹਾਡੇ ਉਹਦੇ ਚੋਂ ਨਹੀਂ ਸਹੀ ਹੁੰਦੇ, ਠੀਕ ਹੈ, ਉਹ ਸੈਕਸ਼ਨ, ਜੇ ਕੋ ਮੰਨ ਲਓ ਬੀਐਨਐਸ 'ਚ ਤੁਹਾਡੇ ਕੁਐਸਚਨ ਗਲਤ ਹੋ ਰਹੇ ਆ ਤਾਂ ਬੀਐਨਐਸ ਦੇ ਸੈਕਸ਼ਨ ਪੜ੍ਹੋ, ਠੀਕ ਹੈ। ਉਸ ਹਿਸਾਬ ਨਾਲ ਤਿਆਰੀ ਕਰੋ, ਠੀਕ ਹੈ। ਹੁਣ ਇਹ ਨਹੀਂ ਹੈਗਾ ਆਪਾਂ ਪੰਦਰਾਂ ਦਿਨ ਉਹੀ ਪੜ੍ਹੀ ਜਾਣਾ ਜੋ ਆਪਾਂ ਨੂੰ ਆਉਂਦਾ ਹੈ। ਪੰਦਰਾਂ ਦਿਨ ਆਪਾਂ ਨੇ ਉਹ ਚੀਜ਼ ਪੜ੍ਹਨੀ ਹੈ ਜੋ ਆਪਾਂ ਨੂੰ ਨਹੀਂ ਆਉਂਦੀ, ਪਰੰਤੂ ਜੋ ਆਪਾਂ ਨੂੰ ਆਉਂਦਾ ਹੈ ਉਹਦੀ ਰਿਵੀਜ਼ਨ ਵੀ ਬਹੁਤ ਜ਼ਰੂਰੀ ਹੈ। ਜੇ ਆਪਾਂ ਰਿਵੀਜ਼ਨ ਨਹੀਂ ਕਰਾਂਗੇ ਤਾਂ ਆਪਾਂ ਭੁੱਲ ਜਾਵਾਂਗੇ, ਠੀਕ ਹੈ। ਇਹ ਚੀਜ਼ ਇਸ ਵਿੱਚ ਇੱਕ ਜ਼ਰੂਰੀ ਕਰਨੀ ਆਪਾਂ ਨੇ। ਬਾਕੀ ਜਿਹੜੇ ਕੈਂਡੀਡੇਟ ਮੋਕ ਟੈਸਟ ਵੀ ਲੈਣਾ ਚਾਹੁੰਦੇ ਨੇ, ਠੀਕ ਹੈ, ਮੋਕ ਟੈਸਟ ਵੀ ਆਪਣੇ ਕੋਲ ਅਵੇਲੇਬਲ ਨੇ, ਜਿਨ੍ਹਾਂ ਨੇ ਕੋਰਸ ਨਹੀਂ ਜੁਆਇਨ ਕੀਤਾ ਹੋਇਆ, ਠੀਕ ਹੈ। ਜਿਹੜਾ ਨੇ ਤਾਂ ਕੋਰਸ ਜੁਆਇਨ ਕੀਤਾ, ਉਹਨਾਂ ਨੂੰ ਸਾਰਾ ਕੁਝ ਐਮਸੀਕਿਊ, ਮੋਕ ਟੈਸਟ, ਠੀਕ ਹੈ, ਸਾਰਾ ਕੁਝ ਕੋਰਸ ਦੇ ਵਿੱਚ ਹੀ ਮਿਲੇਗਾ, ਠੀਕ ਹੈ। ਉਹਨਾਂ ਨੂੰ ਕੁਝ ਵੱਖਰਾ ਪੇ ਕਰਨ ਦੀ ਲੋੜ ਨਹੀਂ। ਪਰੰਤੂ ਜਿਹੜੇ ਕੈਂਡੀਡੇਟਾਂ ਨੇ ਐਮਸੀਕਿਊ ਜਾਂ ਮੋਕ ਟੈਸਟ, ਸੌਰੀ, ਕੋਰਸ ਨਹੀਂ ਜੁਆਇਨ ਕੀਤਾ, ਉਹ ਐਮਸੀਕਿਊ ਵੀ ਅਲੱਗ ਤੌਰ ਤੇ ਜੁਆਇਨ ਕਰ ਸਕਦੇ ਨੇ ਜਾਂ ਫਿਰ ਇਕੱਲੇ ਮੋਕ ਟੈਸਟ ਵੀ ਲੈ ਸਕਦੇ ਨੇ, ਠੀਕ ਹੈ। ਇਹਦੇ ਲਈ ਤੁਸੀਂ WhatsApp ਕਰਨਾ ਹੈ ਨੱਬੇ ਚਾਰ ਸੌ ਅਠਾਰਾਂ ਪੰਦਰਾਂ ਦੋ ਸੌ ਬਹੱਤਰ ਉੱਤੇ, ਠੀਕ ਹੈ। ਜਦੋਂ ਤੁਸੀਂ WhatsApp ਕਰ ਦੋਗੇ, ਉੱਥੇ ਤੁਸੀਂ ਆਪਣਾ ਡਿਟੇਲ ਸ਼ੇਅਰ ਕਰ ਦਿਓ ਵੀ ਤੁਹਾਨੂੰ ਕਿਹੜੀ ਰਿਕੁਆਇਰਮੈਂਟ ਹੈ, ਠੀਕ ਹੈ। ਉਸ ਤੋਂ ਇਲਾਵਾ ਕਈ ਕੈਂਡੀਡੇਟ ਇੱਦਾਂ ਜਿਨ੍ਹਾਂ ਨੂੰ ਸਿਰਫ ਪੀਡੀਐਫ ਚਾਹੀਦੀ ਨੇ। ਪੀਡੀਐਫ ਜਿਵੇਂ ਹੋ ਗਿਆ ਤੁਹਾਡੇ ਸਿਲੇਬਸ ਅਕੋਰਡਿੰਗ ਪੀਡੀਐਫ, ਠੀਕ ਹੈ। ਸਾਰਾ ਡਾਟਾ ਤੁਸੀਂ ਲੈ ਸਕਦੇ ਹੋ। WhatsApp ਕਰਨਾ ਹੈ ਤੁਸੀਂ ਨੱਬੇ ਚਾਰ ਸੌ ਅਠਾਰਾਂ ਪੰਦਰਾਂ ਦੋ ਸੌ ਬਹੱਤਰ ਉੱਤੇ, ਠੀਕ ਹੈ। ਬਾਕੀ ਅੱਜ ਦੀ ਵੀਡੀਓ ਚ ਇੰਨਾ ਹੀ, ਠੀਕ ਹੈ। ਇਸ ਤਰ੍ਹਾਂ ਹੁਣ ਜਿਹੜੇ ਤੁਸੀਂ ਆਉਣ ਵਾਲੇ ਪੰਦਰਾਂ ਦਿਨ ਕਰਨੇ ਹੈ, ਠੀਕ ਹੈ, ਡੇਲੀ ਸਵੇਰੇ ਦੁਬਾਰਾ ਆਪਾਂ ਰਿਪੀਟ ਕਰ ਲੈਂਦੇ ਹਾਂ, ਠੀਕ ਹੈ। ਡੇਲੀ ਸਵੇਰੇ ਅੱਧਾ ਘੰਟਾ ਤੁਸੀਂ ਜਿੰਨੇ ਵੀ ਸਾਰੇ ਸੈਕਸ਼ਨ ਹੈ ਉਹ ਹੈਡਿੰਗ ਕਰਨੇ ਹੈ, ਠੀਕ ਹੈ, ਸਾਰੇ ਜ਼ਬਾਨੀ ਪੜ੍ਹਨੇ ਹੈ, ਠੀਕ ਹੈ। ਉਸ ਤੋਂ ਬਾਅਦ ਆਪਣੀ ਡਿਊਟੀ ਦੌਰਾਨ ਟਾਈਮ ਮਿਲਦਾ ਜਦੋਂ ਤੁਹਾਨੂੰ, ਐਪ ਤੋਂ ਆਪਣੇ ਐਮਸੀਕਿਊ ਟੈਸਟ ਕਰਨੇ ਹੈ, ਠੀਕ ਹੈ। ਫਿਰ ਉਹਨਾਂ 'ਚੋਂ ਦੇਖਣਾ ਹੈ, ਡਿਊਟੀ ਦੌਰਾਨ ਹੀ ਨੋਟ ਕਰ ਲਿਓ ਕਿਤੇ ਬੈਠੇ ਤੁਸੀਂ ਵੀ ਕਿਹੜੇ ਕਿਹੜੇ ਕੁਐਸਚਨ ਜਿਹੜੇ ਤੁਹਾਡੇ ਦੋ ਚਾਰ ਕੁਐਸਚਨ ਵਿੱਚੋਂ ਗਲਤ ਹੋ ਰਹੇ, ਕਿਹੜੇ ਕਿਹੜੇ ਸੈਕਸ਼ਨ 'ਚੋਂ ਗਲਤ ਹੋ ਰਹੇ ਹੈ। ਫਿਰ ਘਰ ਆ ਕੇ ਸ਼ਾਮ ਨੂੰ ਤੁਸੀਂ ਦੋ ਤੋਂ ਚਾਰ ਘੰਟੇ ਦੇਣੇ ਹੈ, ਵੀਡੀਓ ਲੈਕਚਰ ਦੇਖਣੇ ਉਹਨਾਂ ਦੇ, ਪੀਡੀਐਫ ਤੋਂ ਰੀਡ ਕਰਨਾ, ਠੀਕ ਹੈ। ਇਹ ਨਹੀਂ ਮੈਂ ਕਹਿ ਰਿਹਾ ਕਿ ਤੁਸੀਂ ਆਪਣੇ ਹੀ ਦੇਖਣੇ ਆ, ਮਤਲਬ ਪੀਡੀਐਫ ਵਗੈਰਾ ਤੁਸੀਂ ਕਿਤੇ ਤੋਂ ਵੀ ਜਿੱਥੇ ਤੁਹਾਡੀ ਮਤਲਬ ਕਿ ਤਿਆਰੀ ਵਧੀਆ ਚੱਲ ਰਹੀ ਹੈ, ਤੁਸੀਂ ਉੱਥੋਂ ਕਰ ਸਕਦੇ ਹੋ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਆਪਣੀ ਤਿਆਰੀ ਨੂੰ ਹੁਣ ਫਾਈਨਲ ਟੱਚ ਦੇਣਾ ਹੈ, ਠੀਕ ਹੈ। ਐਮਸੀਕਿਊ ਟੈਸਟ ਤੇ ਮੋਕ ਟੈਸਟ ਜ਼ਰੂਰ ਕਰੋ, ਇਹਦੇ ਨਾਲ ਤੁਹਾਨੂੰ ਹੰਡਰਡ ਪਰਸੈਂਟ ਕਲੀਅਰ ਪਤਾ ਲੱਗੇਗਾ ਕਿ ਤੁਹਾਡੀ ਤਿਆਰੀ ਕਿੱਥੇ ਸਟੈਂਡ ਕਰਦੀ ਹੈ, ਠੀਕ ਹੈ। ਬਾਕੀ ਅੱਜ ਦੀ ਵੀਡੀਓ 'ਚ ਇੰਨਾ ਹੀ ਹੁਣ, ਧੰਨਵਾਦ।